ਅੰਬੇਦਕਰ ਦੇ ਬੁੱਤ ਨਾਲ ਛੇੜਖਾਨੀ ਕਰਨ ਵਾਲੇ ਤੇ ਉਸ ਸਾਜ਼ਿਸ਼ਕਾਰ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੇ ਅੰਬੇਡਕਰ, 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 ਅੰਬੇਡਕਰ ਕਹਿਣਾ, ਇਹ ਨਫ਼ਰਤ ਹੈ ਇੱਕ। ਇਹ ਅਮਿਤ ਸ਼ਾਹ ਨਹੀਂ ਬੋਲ ਰਿਹਾ, ਉਹਦਾ ਦਿਲ ਬੋਲ ਰਿਹਾ, ਅੰਦਰ ਬੋਲ ਰਿਹਾ। ਉਹਦੀ ਜਿਹੜੀ ਫਿਲਾਸਫੀ ਆ ਔਰ ਜਿਹੜੀ ਘੱਟ ਗਿਣਤੀ ਲੋਕਾਂ ਦੇ ਵਿਰੋਧ 'ਚ ਹੈ, ਦਲਿਤਾਂ ਦੇ ਵਿਰੋਧ 'ਚ, ਕਮਿਊਨਿਸਟਾਂ ਦੇ ਵਿਰੋਧ 'ਚ, ਈਸਾਈਆਂ ਦੇ ਵਿਰੋਧ 'ਚ, ਬੋਧੀਆਂ ਦੇ ਵਿਰੋਧ 'ਚ, ਸਿੱਖਾਂ ਦੇ ਵਿਰੋਧ 'ਚ, ਹੋਰ ਘੱਟ ਗਿਣਤੀ ਲੋਕਾਂ ਦੇ ਵਿਰੋਧ 'ਚ ਹੈ, ਉਹ ਬੋਲ ਰਹੀ ਆ।
जिंदाबाद, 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 जो हमसे टकराएगा, दूर दूर हो जाएगा।
ਬੀਤੇ ਦਿਨੀ ਗਣਤੰਤਰ ਦਿਵਸ ਦੇ ਮੌਕੇ ਤੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਥਾਪਿਤ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੀ ਅੱਜ ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਪੰਜਾਬ ਤੇ All India Medical Practitioners Federation ਨੇ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕੀਤੀ ਤੇ ਇਸ ਸੰਬੰਧੀ ਜ਼ਿਲ੍ਹਾ ਡਿਪਟੀ ਕਮਿਸ਼ਨਰ ਰੂਪਨਗਰ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਭੇਜਿਆ ਕਿ ਉਕਤ ਸ਼ਰਾਰਤ ਕਰਨ ਵਾਲੇ ਅਨਸਰਾਂ ਖਿਲਾਫ NSA act ਲਾਗੂ ਕੀਤਾ ਜਾਵੇ। ਇਸ ਮੌਕੇ ਉਹਨਾਂ ਨੇ ਰੂਪਨਗਰ ਬੰਦ ਨੂੰ ਵੀ ਸਮਰਥਨ ਦਿੰਦੇ ਹੋਏ ਕਿਹਾ ਕਿ ਅੱਜ All India Medical Practitioner Federation ਵੱਲੋਂ ਬੰਦ ਦਾ ਵੀ ਪੂਰਨ ਤੌਰ ਤੇ ਸਮਰਥਨ ਕੀਤਾ ਜਾ ਰਿਹਾ ਹੈ ਅਤੇ ਰੂਪਨਗਰ ਪਹੁੰਚ ਕੇ ਇਸ ਬੰਦ ਨੂੰ ਸਫਲ ਬਣਾਉਣ ਦੇ ਲਈ ਇਸ ਮੁਕੰਮਲ ਬੰਦ ਦੀ ਕਾਲ ਵਿੱਚ ਸ਼ਾਮਲ ਹੋਇਆ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਫੈਡਰੇਸ਼ਨ ਦੇ ਕੌਮੀ ਪ੍ਰਧਾਨ ਡਾਕਟਰ ਰਮੇਸ਼ ਕੁਮਾਰ ਬਾਲੀ ਤੇ ਹੋਰ ਆਗੂਆਂ ਨੇ ਕਿਹਾ ਕਿ ਬਾਬਾ ਸਾਹਿਬ ਨੇ ਦੇਸ਼ ਦਾ ਸੰਵਿਧਾਨ ਬਣਾ ਕੇ ਭਾਰਤ ਨੂੰ ਇੱਕ ਮਜ਼ਬੂਤ ਦੇਸ਼ਾਂ ਦੀ ਗਿਣਤੀ 'ਚ ਸਭ ਤੋਂ ਮੋਹਰੀ ਸਥਾਨ ਤੇ ਲਿਆ ਕੇ ਖੜ੍ਹਾ ਕੀਤਾ ਸੀ। ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਕਾਰਨ ਹੀ ਦੇਸ਼ 'ਚ ਦਬੇ ਕੁਚਲੇ ਲੋਕਾਂ ਨੂੰ ਬਿਹਤਰ ਜ਼ਿੰਦਗੀ ਜੀਣ ਦਾ ਤੇ ਸਮਾਨਤਾ ਦਾ ਅਧਿਕਾਰ ਪ੍ਰਾਪਤ ਹੋਇਆ। ਪਰੰਤੂ ਅੱਜ ਕੱਲ੍ਹ ਲੋਕ ਆਪਣੀਆਂ ਕੋਝੀਆਂ ਕਾਰਵਾਈਆਂ ਰਾਹੀਂ ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਅਪਮਾਨ ਕਰ ਰਹੇ ਹਨ, ਉੱਥੇ ਹੀ ਮੁੜ ਤੋਂ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ਾਂ ਵਿੱਚ ਲੱਗੇ ਹਨ, ਜਿਨ੍ਹਾਂ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕਰਦਿਆਂ ਹੋਏ ਕਿਹਾ ਕਿ ਬਾਬਾ ਸਾਹਿਬ ਦੀ ਬੁੱਤ ਨਾਲ ਤੋੜ ਭੰਨ ਕਰਨ ਵਾਲੇ ਸ਼ਰਾਰਤ ਵਿਅਕਤੀ ਤੇ ਉਸਦੇ ਸਾਥੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਵਿਰੁੱਧ NSA act ਲਾਗੂ ਕੀਤਾ ਜਾਵੇ। ਜੇਕਰ ਉਸ ਦੇ ਖਿਲਾਫ ਤੁਰੰਤ ਇਹ ਐਕਸ਼ਨ ਨਹੀਂ ਲਿਆ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਤੇ All India Medical Practitioner Federation ਸੜਕਾਂ ਤੇ ਉਤਰ ਕੇ ਵੱਡਾ ਸੰਘਰਸ਼ ਕਰਨ ਲਈ ਤਿਆਰ ਰਹਿਣਗੀਆਂ। Mera Punjab News ਲਈ ਰੂਪਨਗਰ ਤੋਂ ਲਾਡੀ ਖਾਬੜਾ ਦੀ ਰਿਪੋਰਟ।
ਤੋੜ ਭੰਨ ਹੋਈ ਹੈ ਤੇ ਅੱਜ ਰੂਪਨਗਰ ਵਿਖੇ ਬੰਦ ਦਾ ਸੱਦਾ ਦਿੱਤਾ ਗਿਆ ਸੀ।
ਹਾਂ, ਅੱਜ ਅਸੀਂ ਰੂਪਨਗਰ ਵਿਖੇ ਜਿਹੜੀ ਪਿੱਛੇ ਅੰਮ੍ਰਿਤਸਰ ਦੇ ਵਿੱਚ ਘਿਨਾਉਣੀ ਕਾਰਵਾਈ ਕੀਤੀ ਗਈ, ਉਸ ਸੰਬੰਧ ਵਿੱਚ ਇਕੱਠੇ ਹੋਏ ਹਾਂ।
ਤੇ All India Medical Practitioners Federation ਵੱਲੋਂ ਇਕੱਠੇ ਹੋਏ ਹਾਂ ਔਰ ਸ਼ਮੂਲੀਅਤ ਵੀ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰ ਨੰਬਰ 295 ਵੱਲੋਂ ਕੀਤੀ ਹੈ। ਇਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਔਰ ਮੰਗ ਪੱਤਰ 'ਚ ਮੰਗ ਕੀਤੀ ਗਈ ਹੈ ਕਿ ਜਿਹੜਾ ਦੋਸ਼ੀ ਆ, ਉਹਨੂੰ ਸਜ਼ਾ ਤਾਂ ਦਿੱਤੀ ਜਾਵੇ, ਉਹਦੇ ਨਾਲ ਜਿਹੜੇ ਸਾਜ਼ਿਸ਼ਕਾਰ ਨੇ ਉਹਨੂੰ ਵੀ ਸਜ਼ਾ ਦਿੱਤੀ ਜਾਵੇ। ਪਰ ਇੱਕ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ, ਸਾਰੇ ਲੋਕਾਂ ਨੂੰ, ਕਿ ਇਹ ਜਿਹੜਾ ਜੋ ਹਰਕਤ ਹੋ ਰਹੀ ਆ, ਇਹ ਐਵੇਂ ਨਹੀਂ ਹੋ ਰਹੀ। ਐਵੇਂ ਨਹੀਂ ਦੁਬਈ ਤੋਂ 3 ਦਿਨ ਪਹਿਲਾਂ ਨੌਜਵਾਨ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ ਰਹਿਣ ਆਇਆ। ਉਹ ਆਪਣੇ ਘਰ ਨਹੀਂ ਗਿਆ। 3 ਮਹੀਨੇ ਪਹਿਲਾਂ ਉਹ ਆਪਣੇ ਘਰ ਨਹੀਂ ਗਿਆ ਔਰ ਇੱਥੇ ਹੀ ਹੋ ਰਿਹਾ। ਤੋ ਇਹ ਇੱਕ ਸਾਜ਼ਿਸ਼ ਅਧੀਨ ਹੋ ਰਿਹਾ ਕਿ ਜੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਕੇ ਇਸ ਪੰਜਾਬ ਨੂੰ ਫਿਰ ਤੋੜਿਆ ਜਾ ਰਿਹਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਜ਼ਿਲ੍ਹੇ ਜਿਹੜੇ ਆ, ਉਹ ਫਿਰ ਜੰਮੂ 'ਚ ਮਿਲਾਏ ਜਾ ਰਹੇ ਆ। ਇਸ ਕਰਕੇ ਉਹ ਇੱਦਾਂ ਦੀਆਂ ਹਰਕਤਾਂ ਕਰਾ ਕੇ ਜਿਹੜਾ ਸੈਂਟਰ ਹੈ, ਉਹ ਇਸ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ, ਕਿਉਂਕਿ ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ ਜਿਹੜੇ ਜ਼ਿਲ੍ਹੇ ਨੇ, ਇਹ ਪਹਿਲਾਂ ਤੋਂ ਸਿੱਖੀ ਇਤਿਹਾਸ ਦੇ ਮਾਰਸ਼ਲ ਜ਼ਿਲ੍ਹੇ ਨੇ, ਇਹ ਲੜਾਕੇ ਜ਼ਿਲ੍ਹੇ ਨੇ। ਤੇ ਪੰਜਾਬ ਦੇ ਜਿਹੜੇ ਟੋਟੇ ਕਰਕੇ ਫਿਰ ਇੱਥੇ ਪਹਿਲੇ ਵਾਲਾ ਜਿਹੜਾ ਰਾਜ ਹੈ, ਮਨੂ ਸਿਮਰਤੀ ਵਾਲਾ ਰਾਜ ਆ, ਉਹ ਲਾਗੂ ਕਰਨਾ ਚਾਹੁੰਦੇ ਆ। ਉਹ ਬਿਲਕੁਲ ਨਹੀਂ ਹੋਣ ਦਿਆਂਗੇ। ਮੈਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿੰਨੇ ਵੀ ਧਰਮਾਂ ਦੇ ਲੋਕ ਹੈ, ਜਿਸ ਵੀ ਧਰਮ ਤੇ ਹੱਲਾ ਹੁੰਦਾ, ਜੇ ਦਲਿਤਾਂ ਤੇ ਹੱਲਾ ਹੁੰਦਾ, ਦਲਿਤ ਕਿਉਂ ਇਕੱਲੇ ਲੜਦੇ ਨੇ? ਜੇ ਈਸਾਈਆਂ ਤੇ ਹੁੰਦਾ, ਈਸਾਈ ਕਿਉਂ ਇਕੱਲੇ ਲੜਦੇ ਨੇ? ਜੇ ਸਿੱਖਾਂ ਤੇ ਹੁੰਦਾ, ਸਿੱਖ ਕਿਉਂ ਇਕੱਲੇ ਲੜਦੇ ਨੇ? ਔਰ ਜੇ ਹੋਰ ਕਿਸੇ ਧਰਮਾਂ ਤੇ ਹੁੰਦਾ, ਇਹ ਇਕੱਲੇ ਇਕੱਲੇ ਕਿਉਂ ਲੜਦੇ ਨੇ? ਇਹਦਾ ਮਤਲਬ ਵੀ ਜਿਸ ਤਰ੍ਹਾਂ ਜਿਹੜਾ ਨਾਦਰਸ਼ਾਹੀ ਰਾਜ ਹੈ, ਉਹ ਹਿਟਲਰ ਦਾ ਸੀ, ਉਹ ਇਕੱਲੇ ਇਕੱਲੇ ਨੂੰ ਉਹਨੇ ਮਾਰਿਆ, ਇਸ ਤਰ੍ਹਾਂ ਜਿਹੜੀ ਕੇਂਦਰ ਸਰਕਾਰ ਹੈ, ਇਕੱਲੇ ਇਕੱਲੇ ਨੂੰ ਹੜੱਪ ਕਰਨਾ ਚਾਹੁੰਦੀ ਆ। ਔਰ ਇਹ ਜਿਹੜੀ ਨੀਤੀ ਆ, ਇਹਦੇ ਵਿਰੁੱਧ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਿੱਥੇ ਵੀ ਮੁਸੀਬਤ ਆਉਂਦੀ ਆ, ਮਨੁੱਖੀ ਤੌਰ ਤੇ ਸਾਰੇ ਇਕੱਠੇ ਹੋਵੋ ਤੇ ਇਹਦੇ ਵਿਰੁੱਧ ਇੱਕ ਲੜਾਈ ਹੈ, ਇੱਕ ਯੁੱਧ ਹੈ, ਉਹ ਛੇੜੋ। ਦੇਖੋ, ਸਵਰਗ ਨਰਕ ਸਾਰੇ ਪਤਾ ਹੀ ਆ ਕਿੱਥੇ ਹੈਗਾ, ਕਿੱਥੇ ਨਹੀਂ। ਕਿਸੇ ਨੇ ਕੋਈ ਮਹਿਲ ਨਹੀਂ ਬਣਾਏ ਉੱਪਰ ਜਿਹੜੇ ਸਵਰਗ ਦੇ। ਪਰ ਗੱਲ ਇਹ ਆ ਕਿ ਜੇ ਅੰਬੇਡਕਰ, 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 ਅੰਬੇਡਕਰ ਕਹਿਣਾ, ਇਹ ਨਫ਼ਰਤ ਹੈ ਇੱਕ। ਇਹ ਅਮਿਤ ਸ਼ਾਹ ਨਹੀਂ ਬੋਲ ਰਿਹਾ, ਉਹਦਾ ਦਿਲ ਬੋਲ ਰਿਹਾ, ਅੰਦਰ ਬੋਲ ਰਿਹਾ। ਉਹਦੀ ਜਿਹੜੀ ਫਿਲਾਸਫੀ ਆ ਔਰ ਜਿਹੜੀ ਘੱਟ ਗਿਣਤੀ ਲੋਕਾਂ ਦੇ ਵਿਰੋਧ 'ਚ ਹੈ, ਦਲਿਤਾਂ ਦੇ ਵਿਰੋਧ 'ਚ, ਕਮਿਊਨਿਸਟਾਂ ਦੇ ਵਿਰੋਧ 'ਚ, ਈਸਾਈਆਂ ਦੇ ਵਿਰੋਧ 'ਚ, ਬੋਧੀਆਂ ਦੇ ਵਿਰੋਧ 'ਚ, ਸਿੱਖਾਂ ਦੇ ਵਿਰੋਧ 'ਚ, ਹੋਰ ਘੱਟ ਗਿਣਤੀ ਲੋਕਾਂ ਦੇ ਵਿਰੋਧ 'ਚ ਹੈ, ਉਹ ਬੋਲ ਰਹੀ ਆ। ਕਨਸਟੀਟਿਊਸ਼ਨ ਨੂੰ ਖਤਮ ਕਰਨ ਜਾ ਰਹੇ ਆ। ਇਹਨਾਂ ਨੂੰ ਨਫ਼ਰਤ ਹੈ ਅੰਬੇਡਕਰ ਤੋਂ। ਔਰ ਉਹ ਵੀ ਕਦੋਂ ਬੋਲੇ? ਜਦੋਂ 26 ਜਨਵਰੀ ਨੇ ਆਣਾ ਸੀ, ਉਹ ਤੋਂ ਕੁਝ ਸਮਾਂ ਪਹਿਲਾਂ ਬੋਲੇ ਆ, ਕਿਉਂਕਿ ਇਹਨਾਂ ਨੂੰ ਤਲਖੀ ਸੀ ਕਿ ਲੋਕ ਫੇਰ ਅੰਬੇਡਕਰ ਦਾ ਗੁਣ ਗਾਣਗੇ 26 ਜਨਵਰੀ ਨੂੰ। ਇਹ ਇਹਨਾਂ ਨੂੰ ਤਕਲੀਫ ਹੈ, ਨਫ਼ਰਤ ਹੈ, ਇਹਨਾਂ ਦੀ ਨਫ਼ਰਤ ਬਾਹਰ ਆ ਰਹੀ ਹੈ।
ਮਤਲਬ ਸਰਕਾਰ 'ਚ ਬੈਠੇ ਜਿਹੜੇ ਵੱਡੇ ਅਹੁਦਿਆਂ ਦੇ ਉੱਤੇ ਮੰਤਰੀ ਨੇ, ਜੇਕਰ ਉਹ ਇਹੋ ਜਿਹਾ ਬਿਆਨ ਦਿੰਦੇ ਨੇ ਤਾਂ ਦੇਸ਼ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਕੀ ਜਾਵੇਗਾ?
ਲੋਕਾਂ ਦੇ ਦਿਲਾਂ ਦੇ ਵਿੱਚ ਚਲਾ ਗਿਆ ਆ ਕਿ ਜਿਹੜਾ ਕੇਂਦਰ ਹੈ ਇਹਨਾਂ ਲੋਕਾਂ ਦੇ ਵਿਰੋਧੀ ਆ। ਵੱਖ-ਵੱਖ ਕਾਰਨਾਮੇ ਨੇ, ਬਹੁਤ ਸਾਰੀਆਂ ਮਿਸਾਲਾਂ ਨੇ। ਤੁਸੀਂ ਮਨੀਪੁਰ ਦੀ ਮਿਸਾਲ ਲੈ ਲਓ, ਗਰੀਬ ਲੋਕਾਂ ਤੇ ਕਿੱਦਾਂ ਤਸ਼ੱਦਦ ਹੋਇਆ। ਬਿਲਕਿਸ ਬਾਨੋ ਦੀ ਲੈ ਲਓ, ਕਿੱਦਾਂ ਤਸ਼ੱਦਦ ਹੋਇਆ। ਬਾਬੇ ਨਾਨਕ ਦਾ ਮੱਠ ਢਾਇਆ ਗਿਆ ਔਰ ਬਾਬੇ ਰਵਿਦਾਸ ਦਾ ਮੰਦਿਰ ਢਾਇਆ ਗਿਆ। ਡਾਕਟਰ ਅੰਬੇਡਕਰ ਦੇ ਜਿਹੜੀ ਆ ਪ੍ਰਤਿਮਾ ਆ, ਉਹਦੇ ਤੇ ਆ ਕਾਰਵਾਈ ਕੀਤੀ ਗਈ ਆ, ਘਿਨਾਉਣੀ ਕਾਰਵਾਈ ਕੀਤੀ। ਹੋਰ ਬਹੁਤ ਸਾਰੀਆਂ ਮਿਸਾਲਾਂ ਨੇ, ਈਸਾਈਆਂ ਤੇ ਹਮਲੇ ਕੀਤੇ ਗਏ ਆ। ਇਹ ਬਿਲਕੁਲ ਗਲਤ ਹੈ, ਇਹਦੀ ਜ਼ੋਰਦਾਰ ਨਿਖੇਧੀ ਕਰਦੇ।